ਆਪਣੇ ਘਰੋਂ ਇੱਥੇ ਤਿਆਰ ਹੋਈਦਾ।
ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਜੀ ਆਈ ਹੋਪ ਕਿ ਤੁਸੀਂ ਬਹੁਤ ਵਧੀਆ ਹੋਗੇ ਲੋ ਜੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਮੁੰਡਿਆਂ ਨੇ ਤੇ ਕਹਿੰਦੇ ਮਾਝੇ ਵਾਲੇ ਮਾਝੇ ਵਾਲੇ ਮਝੈਲ ਵਾਲੇ ਦੋਨੇ ਵੇਖ ਲਓ।
ਓਏ ਹੋਏ ਹੋਏ ਹੋਏ।
ਸਕੂਲੇ ਕਿਹੜੇ ਚਲੇ ਫਿਰ ਤੁਸੀਂ? ਤੁਹਾਡੇ ਲੱਛਣ ਨਹੀਂ ਹੈਗੇ ਫਿਲਮ ਵਾਲੇ ਵੈਸੇ।
ਫੋਨ ਚੱਕੋ ਪਹਿਲਾਂ।
ਫੋਨ ਬਾਅਦ ਚੁੱਕਦੇ ਆ ਤੇ ਕਰਨ ਚੁੱਕਣ ਦੇ ਲਈ ਫੋਨ ਵੀ ਆ ਗਿਆ ਵਾ ਤੇ ਅੱਜ ਮਾਝੇ ਦੇ ਮਝੈਲ।
ਪਹਿਲਾ ਸ਼ੋਅ
ਆ ਜਾਓ ਫਿਰ ਫਸਟ ਸ਼ੋ ਮਿਲਦੇ ਆ ਅੰਮ੍ਰਿਤਸਰ। ਮੁੰਡਿਆਂ ਨੇ ਹਿੱਲਾਂ ਹੁੱਲਾਂ ਪੀ ਲਈਆਂ એનર્ਜੀ ਫੁੱਲ ਆ ਗਈ ਆ। ਚੈੱਕ ਕਰੋ ਆ ਬੰਦੇ ਨੇ ਦੋ ਪੀਤੀਆਂ ਨੇ ਬਾਕੀ ਸਾਰੇ ਇੱਕ ਇੱਕ ਪੀਤੀ ਜੇ ਨਹੀਂ ਨਹੀਂ ਤੇਰੀ ਗੱਲ ਕਰਨਾ ਵੀਰ ਤਦੇ ਵਿਹਲਾ ਬੈਠਾ ਹੋਣਾ।
ਤੂੰ ਦੋ ਪੀਤੀਆਂ? ਹੌਲੀ।
ਆ ਜਾ ਸ਼ਦਾਈ ਕੀ ਕਹਿੰਦਾ ਸੀ ਅਸੀਂ ਨੂੰ ਕਾਹਤੋਂ ਕੱਢਿਆ ਨਾਲ ਮਾਲ ਯੋ ਹਨੀ ਸਿੰਘ ਨਾਲ ਦਲਜੀਤ ਨਾਲ ਦੇਵ ਕਰੋੜ ਰਾਏ ਗਿੱਲ ਮਿੰਟਰੀ ਬੇਰੀਆ ਇਹ ਮਲੋ
ਗੁੱਗੂ ਗਿੱਲ ਕੈਲੀਫੋਰਨੀਆ ਮਾਈਨਸ ਡਿਗਰੀ ਜੈਕਟ।
ਬਸ ਕਿੱਦਾਂ ਦੀ ਲੱਗੀ ਫਿਲਮ? ਵਧੀਆ। ਉੱਚੀ ਬੋਲੋ ਮਾਸਾ ਦਾ ਆਵਾਜ਼ ਬਹੁਤ ਵਧੀਆ।
ਬਹੁਤ ਵਧੀਆ ਵੀਰ ਜੀ ਬਹੁਤ ਵਧੀਆ।
ਹੁਣ ਟੂ ਦੀ ਤੁਸੀਂ ਹੁਣ ਬਹੁਤ ਐਕਸਾਈਟਮੈਂਟ ਹੋਣੇ ਵੀ। ਕਿਵੇਂ ਲੱਗੀ ਫਿਲਮ? ਐਂਡ ਹੀ? ਤਾਂ ਹੀ ਐਂਡ ਕਰ ਆਏ ਜੇ ਜਲਦੀ।
ਕਾਸ਼ੀ ਸੁੱਤਾ ਰਹੇ ਤਾਂ
ਤੈਨੂੰ ਸਾਲਾ ਸਾਰੀ ਫਿਲਮ 'ਚ ਫੋਨ ਹੀ ਆਉਂਦੇ ਰਹੇ ਓਏ। ਹੈਂ? ਲੋ ਜੀ ਫਿਲਮ ਵੇਖ ਕੇ ਆਪਾਂ ਜਾ ਰਹੇ ਹੁਣ। ਮੁੰਡੇ ਨੇ ਪਾਰਟੀ ਕਰਨੀ ਕਹਿੰਦੇ। ਕਾਹਦੀ ਪਾਰਟੀ ਕਰਨੀ ਵੀਰੇ?
ਘਰੇ ਗੈਸਟ ਆਉਂਦੇ ਚਲੋ।
ਚਲੋ ਠੀਕ ਆ ਓਕੇ ਹੌਲੀ ਗਾਲਾ ਮਰ ਪਿਆ ਕੋਈ। ਮੂਵੀ ਤੋਂ ਸਿੱਧਾ ਹੀ ਚਾਹ ਤੇ। ਫਿਲਮ ਵੇਖ ਕੇ ਤੇ ਵਿਆਹ ਵੇਖ ਕੇ ਆਪਾਂ ਪਿੰਦਰ ਘਰੋਂ ਗੱਡੀ ਚੁੱਕ ਕੇ ਤੇ ਤੁਰ ਪਏ ਫੇਰ ਪਿੰਡ ਫਤਿਹਾਬਾਦ ਵੱਲ ਨੂੰ। ਤੇ ਫੋਨ ਆਈ ਜਾਂਦੇ ਹਣੀ ਦੇ ਕੀ ਆ ਜਾ ਛੇਤੀ ਗੈਸਟ ਆਏ ਆ ਘਰੇ। ਤੇ ਮੈਂ ਕਿਹਾ ਚਲ ਆ ਜਾਓ ਹਰਮੰਦਰ ਤੇ ਮੈਨੂੰ ਲੈਣ ਆ ਜਾਓ। ਤੇ ਭਰਾ ਹੁਣ ਆਉਂਦੇ ਆਪਾਂ ਨੂੰ ਲੈਣ। ਆ ਜਾਓ ਮਿਲਦੇ ਆ ਸਾਰੇ ਜਣੇ। ਓ ਚੱਲ ਠੀਕ ਆ ਓਕੇ। ਆ ਬੰਦਾ ਆਪਾਂ ਨੂੰ ਚੁੱਕਣ ਆਇਆ ਵਾ। ਸਿੱਧਾ ਹੀ।
ਬੰਦੇ ਲੈਣ ਆਏ
ਡਾਇਰੈਕਟਲੀ ਬੰਦੇ ਲੈਣ ਆਉਂਦੇ ਆਪਾਂ ਨੂੰ ਚੈੱਕ ਕਰੋ ਤੁਸੀਂ ਤੁਸੀਂ ਛੱਡ ਕੇ ਆ ਗਏ ਆਪਾਂ ਨੂੰ।
ਚੱਲੀਏ ਭਾਜੀ ਫਿਰ। ਨਹੀਂ ਤੁਸੀਂ ਉੱਥੇ ਗਏ ਨਾ।
ਆਹੋ ਮੈਂ ਉਧਰ ਚਲ ਗਿਆ ਨਾ ਤਾਂ ਕਰਕੇ।
ਮੈਂ।